ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ। ਦੋਸਤੋ, ਇੱਥੇ ਵਿਕਰੀ ਆਸੇ ਪਸ਼ੂ ਆਉਂਦੇ ਆ। ਬਾਈ ਹੁਣਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਸੀ। ਵੈਸੇ ਇੱਥੋਂ ਕਾਫੀ ਵੀਡੀਓ ਤੁਹਾਨੂੰ ਦਿਖਾ ਚੁੱਕੇ ਆ ਦੋਸਤੋ। ਅੱਜ ਵੀ ਚਾਰ ਨਗ ਤੁਹਾਨੂੰ ਦਿਖਾਊਂਗਾ। ਮੁਰ੍ਹਾ ਨਸਲ ਦੇ ਵਿੱਚ ਚਾਰੇ ਨਗ ਹੋਣਗੇ। ਫੁੱਲ ਸ਼ੌਕੀਨ ਤੇ ਸੋਹਣੀਆਂ ਕੱਟੀਆਂ ਇਹ ਤੁਹਾਨੂੰ ਦਿਖਾਊਂਗਾ। ਸਿੰਗਾਂ ਸੁੰਗਾਂ ਦੀਆਂ ਪ੍ਰੋਪਰ ਸ਼ੌਕੀਨ ਹੋਣਗੀਆਂ। ਨਗ ਦੋਸਤੋ ਸਾਰੇ ਸਾਫ ਸੁਥਰੇ ਹੋਣਗੇ ਇਹ। ਬਾਕੀ ਥਣਾਂ ਥੁਣਾਂ ਦੀਆਂ ਵੀ ਬਿਲਕੁਲ ਸਾਫ ਸੁਥਰੀਆਂ ਹੋਣਗੀਆਂ। ਬਾਕੀ ਕੱਲਾ ਕੱਲਾ ਨਗ ਦੋਸਤੋ ਤੋਰਾਂਗੇ, ਨਾਲ ਰੇਟ ਬਾਈ ਤੋਂ ਪੁੱਛਾਂਗੇ ਤੇ ਕੱਲੇ ਕੱਲੇ ਨਗ ਦੇ ਤੁਹਾਨੂੰ ਥਣ ਦਿਖਾ ਦੂੰਗਾ। ਨੰਬਰ ਵਾਈਜ਼ ਤੁਹਾਨੂੰ ਦੱਸ ਦੂੰਗਾ 1 ਤੋਂ ਲੈ ਕੇ 4 ਨੰਬਰ ਤੱਕ। ਨੰਬਰ ਵਾਈਜ਼ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ, ਠੀਕ ਹੈ ਜੀ। ਜਿਹੜਾ ਵੀ ਜਾਨਵਰ ਪਸੰਦ ਆਊਗਾ, ਤਸੱਲੀ ਕਰਕੇ ਖਰੀਦ ਲਿਓ ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਠੀਕ ਹੈ ਬਾਈ।
ਪਸ਼ੂ ਵਿਕਰੀ ਵਾਸਤੇ ਹੁਣ ਮੰਨ ਕੇ ਚੱਲ ਵੀ ਆਉਂਦੇ ਜਾਂਦੇ ਹੀ ਰਹਿੰਦੇ ਹੁਣ ਤਾਂ, ਹਨਾ?
ਹਾਂ ਹਾਂ ਬਾਈ।
ਠੀਕ ਹੈ। ਅੱਛਾ, ਨਾਂ ਦੱਸ ਦੀਂ ਆਪਣਾ ਇੱਕ ਵਾਰੀ।
ਨਾਂ ਬੱਬੀ ਸਿੰਘ ਹੈ ਜੀ।
ਪਿੰਡ ਬਰਗਾੜੀ ਹੈ ਨਾ?
ਪਿੰਡ ਬਰਗਾੜੀ ਹੈ।
ਠੀਕ ਹੈ। ਅੱਛਾ, ਅੱਜ ਵੀ ਚਾਰ ਨਗ ਹੈਗੇ ਆ, ਮੁਰ੍ਹਾ ਨਸਲ ਦੀ ਹੈ ਹਨਾ ਚਾਰੇ ਨਗ?
ਹਾਂਜੀ ਬਾਈ।
ਮੈਨੂੰ ਲੱਗਦਾ ਵੀ ਥੋੜੇ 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 ਫਰਕ ਵਾਲੀਆਂ ਹੀ ਆ, ਸੇਮ ਜਿਹੀਆਂ ਵੈਸੇ ਉਮਰ ਹੋਣਗੀਆਂ ਹਨਾ?
ਹਾਂ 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 ਬਾਈ, ਥੋੜਾ ਹੀ ਫਰਕ ਹੋਊਗਾ।
ਠੀਕ ਹੈ। ਅੱਛਾ, ਕਿੰਨੇ ਟਾਈਮ ਦੀ ਹੋਊਗੀ ਇਹ ਜਿਹੜੀ ਪਹਿਲੇ ਨੰਬਰ ਤੇ ਕੱਟੀ ਖੜੀ ਹੈ?
ਇਹ 1.5 ਸਾਲ ਦੀ ਹੈ ਕੱਟੀ ਬਾਈ।
ਅੱਛਾ, 1.5 ਸਾਲ ਦੀ ਹੈ। ਠੀਕ ਹੈ।
ਹਾਂ।
ਖੋਲ ਖਾਂ ਇਹਨੂੰ, ਲੈ ਆ ਬਾਹਰ। ਤੇ ਵੈਸੇ ਰੇਟ ਰੂਟ ਕੀ ਹੋਊਗਾ ਇਹਨਾਂ ਦਾ?
ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ।
ਮੈਂ ਤਾਂ ਹਾਂ।
ਤੇ ਬਾਕੀ ਇਹ ਕੱਟੀ ਤਾਂ ਐ ਨਾ ਵੀ ਜਿਵੇਂ ਨੁਮਾਇਸ਼ ਨਮੂਸ਼ ਤੇ ਵੀ ਕਿਸੇ ਨੇ ਤਿਆਰ ਕਰਨੀ ਹੋਵੇ ਨਾ, ਹਜੇ ਛੋਟੀ ਉਮਰ ਦੀ ਆ ਤੇ ਬਾਕੀ ਢਾਂਚਾ ਵੱਡਾ ਇਹਦਾ।
ਹੂੰ ਹੂੰ ਅੱਛਾ, ਠੀਕ ਹੈ।
ਹਾਂ ਹਾਂਜੀ ਬਾਈ, ਜਾਇਜ਼ ਹੀ ਹੋਊਗਾ।
ਰੇਟ ਫਿਰ ਜਾਇਜ਼ ਹੀ ਹੋਊਗਾ? ਠੀਕ ਹੈ। ਦੋਸਤੋ, ਵੈਸੇ ਕੱਟੀ ਸੁਨੱਖੀ ਹੈ, ਪ੍ਰੋਪਰ ਸ਼ੌਕੀਨ ਹੋਊਗੀ, ਬਿਲਕੁਲ ਛੋਟੇ ਸਿੰਗ ਦੀ ਤੇ ਗੋਲ ਸਿੰਗ ਦੀ ਹੋਊਗੀ। ਬਾਕੀ ਬਨਾਵਟ ਸੋਹਣੀ ਹੈ ਸਰੀਰ ਦੀ ਤੇ ਢਾਂਚਾ ਵੀ ਸੋਹਣਾ ਕੱਟੀ ਦਾ। ਪੁੜੇ ਪਾੜੇ ਦੇਖੋ, ਬਿਲਕੁਲ ਚੱਕਵਿਆਂ ਦੀ ਇਹ ਕੱਟੀ ਆ, ਪੂਰੀ ਸ਼ੌਕੀਨ ਪ੍ਰੋਪਰ ਕੱਟੀ ਤੁਹਾਨੂੰ ਇਹ ਦਿਖਾ ਰਿਹਾ ਦੋਸਤੋ। ਠੀਕ ਹੈ ਜੀ। ਗੋਲ ਸਿੰਗ ਦੀ ਆ, ਬਿਲਕੁਲ ਬਰੀਕ ਸਿੰਗ ਦੀ ਆ ਦੋਸਤੋ। ਠੀਕ ਹੈ। ਤੇ ਬਾਕੀ ਬਨਾਵਟ ਸੋਹਣੀ ਹੈ ਸਰੀਰ ਦੀ, ਰੰਗ ਬਿਲਕੁਲ ਬਲੈਕ ਹੋਊਗਾ ਦੋਸਤੋ, ਬਿਲਕੁਲ ਚੱਕਵੇਂ ਪੁੜੇ ਤੇ ਬਨਾਵਟ ਵੀ ਸੋਹਣੀ ਹੈ, ਗੋਲ ਪਿੱਛੇ ਦੀ ਆ ਦੋਸਤੋ। ਠੀਕ ਹੈ। ਥਣ ਥੁਣ ਸਾਫ ਸੁਥਰੇ ਹੋਣਗੇ। ਨੰਬਰ ਵਾਈਜ਼ ਤੁਹਾਨੂੰ ਦੱਸ ਦਿੰਦਾ, ਇਹ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾਉਣਾ, ਬਾਕੀ ਥਣ ਥੁਣ ਚੈੱਕ ਕਰਾ ਦਿੰਦਾ ਤੁਹਾਨੂੰ। ਥਣ ਦੋਸਤੋ ਸਾਫ ਸੁਥਰੇ ਹੋਣਗੇ, ਚਾਰ ਥਣ ਚੈੱਕ ਕਰ ਸਕਦੇ ਹੋ, ਵਧੀਆ ਚਾਰੇ ਥਣ ਹੋਣਗੇ ਜੀ। ਝੋਲੀ ਚੰਗੀ ਹੈ ਥਣਾਂ ਦੇ ਵਿੱਚ ਤੇ ਮਗਰੋਂ ਪੁੜੇ ਦੇਖ ਸਕਦੇ ਹੋ, ਬਿਲਕੁਲ ਗੋਲ ਪਿੱਛੇ ਦੀ ਕੱਟੀ ਹੈ ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਨਾਲ ਹੀ ਬਾਈ ਜਿਹੜੀ ਦੂਜੇ ਨੰਬਰ ਤੇ ਕੱਟੀ ਆਪਣੇ ਕੋਲੇ ਖੜੀ ਹੈ ਇਹ, ਇਹ ਕਿੰਨੇ ਟਾਈਮ ਦੀ ਹੋ ਗਈ ਹੈ?
ਹਾਂਜੀ ਬਾਈ। ਇਹ 1.75 ਸਾਲ ਦੀ ਹੈ ਬਾਈ।
ਅੱਛਾ, ਇਹ 1.75 ਸਾਲ ਦੀ ਹੈ।
ਹਾਂਜੀ
ਇਹਦਾ ਵੀ ਕਢਾ ਦੇ ਗੇੜਾ। ਰੇਟ ਫਿਰ ਸਾਰਿਆਂ ਦੇ ਫੋਨ ਤੇ ਹੀ ਹੈ?
ਹਾਂਜੀ ਬਾਈ, ਸਾਰਿਆਂ ਦੇ ਫੋਨ ਤੇ।
ਅੱਛਾ, ਠੀਕ ਹੈ। ਦੋਸਤੋ, ਰੇਟ ਜਾਇਜ਼ ਹੀ ਹੋਣਗੇ, ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਇਹ ਦੂਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਉਣਾ, 1.75 ਸਾਲ ਉਮਰ ਤੇ ਦੰਦੋਂ ਤਾਂ ਖੀਰੀ ਹੋਣੀ ਹੈ।
ਹਾਂਜੀ ਬਾਈ, ਦੰਦੋਂ ਖੀਰੀਆਂ, ਸਾਰੀਆਂ ਹੀ ਖੀਰੀਆਂ।
ਠੀਕ ਹੈ। ਇਹ ਵੀ ਕੱਟੀ ਸ਼ੌਕੀਨ ਹੈ ਦੋਸਤੋ। ਸਿੰਗ ਸੁੰਗ ਕਰਮ ਵਾਲੀ ਦਾ ਚੈੱਕ ਕਰੋ, ਬਿਲਕੁਲ ਹੀ ਨੇੜਿਓਂ ਗੋਲ ਕੀਤੇ ਹੋਏ ਸਿੰਗ, ਬਾਕੀ ਰੰਗ ਬਲੈਕ ਹੋਊਗਾ ਤੇ ਢਾਂਚਾ ਇਸ ਝੋਟੀ ਦਾ ਵੀ ਸੋਹਣਾ। ਹੋਰ 3 ਕੁ ਮਹੀਨੇ ਸਾਂਭ ਕੇ ਝੋਟੀ ਆਸ ਲੱਗਣ ਵਾਲੀ ਹੈ ਇਹ। ਠੀਕ ਹੈ। ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਹੁਣ ਵੀ ਚੰਗੀ ਹੈ। ਸਿੰਗ ਸੋਹਣੇ ਆ, ਸੁਨੱਖੀ ਹੈ ਸਿੰਗਾਂ ਦੀ ਤੇ ਬਾਕੀ ਬਾਡੀ ਬਣਤਰ ਵੀ ਚੰਗੀ ਹੈ ਦੋਸਤੋ। ਪੁੜੇ ਪਾੜੇ ਇਹਦੇ ਵੀ ਬਿਲਕੁਲ ਚੱਕਵੇਂ ਤੇ ਗੋਲ ਪਿੱਛੇ ਦੀ ਕੱਟੀ ਹੈ ਇਹ।
ਬਾਕੀ ਢਾਂਚਾ ਸੋਹਣਾ ਹੋਊਗਾ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਦੂਜੇ ਨੰਬਰ ਵਾਲੀ ਕੱਟੀ ਹੈ ਤੇ ਥਣ ਦੋਸਤੋ ਇਸ ਕੱਟੀ ਦੇ ਵੀ ਤੁਹਾਨੂੰ ਚੈੱਕ ਕਰਾ ਦਿੰਨਾ। ਬਾਕੀ ਥਣ ਇੱਥੇ ਸਾਰੇ ਨਗਾਂ ਦੇ ਤੁਹਾਨੂੰ ਸਾਫ਼ ਸੁਥਰੇ ਮਿਲਣਗੇ, ਚਾਰ ਥਣ ਹੋਣਗੇ ਤੇ ਨਗ ਦੋਸਤੋ ਪ੍ਰੋਪਰ ਇਹ ਸਾਰੇ ਹੀ ਠੰਡੇ ਸੁਭਾਅ ਦੇ ਹੋਣਗੇ। ਦੂਜੇ ਨੰਬਰ ਤੇ ਦਿਖਾਈ ਆ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਆ ਗਈ ਆਪਣੇ ਕੋਲ ਇਹ ਤੀਜੇ ਨੰਬਰ ਵਾਲੀ ਕੱਟੀ।
ਹਾਂਜੀ ਬਾਈ, ਤੀਜੇ ਨੰਬਰ ਤੇ।
ਇਹਦੀ ਕੀ ਡਿਟੇਲ ਆ?
ਇਹਦੀ 2 ਸਾਲ ਉਮਰ ਹੈ ਬਾਈ।
2 ਸਾਲ, ਦੰਦੋਂ ਖੀਰੀ ਹੈ?
ਹਾਂਜੀ ਬਾਈ, ਦੰਦੋਂ ਖੀਰੀ ਹੈ।
ਠੀਕ ਹੈ, ਕੱਢ ਲਿਆ ਬਾਹਰ ਇਹਨੂੰ ਵੀ। ਦੋਸਤੋ ਸਿੰਗਾਂ ਦੀ ਇਹ ਵੀ ਝੋਟੀ ਬਹੁਤ ਸੋਹਣੀ ਹੋਊਗੀ, ਬਿਲਕੁਲ ਗੋਲ ਸਿੰਗਾਂ ਦੀ ਹੋਊਗੀ। ਵੈਸੇ ਢਾਂਚਾ ਇਸ ਝੋਟੀ ਦਾ ਵੀ ਸੋਹਣਾ, ਕੱਦ ਕਾਠ ਚੰਗਾ, ਲੰਮੀ ਲੱਤ ਵਾਲੀ ਝੋਟੀ ਹੈ ਇਹ। 2 ਸਾਲ ਉਮਰ, ਦੰਦੋਂ ਖੀਰੀ ਹੈ। ਬਾਕੀ ਰੰਗ ਸੋਹਣਾ ਦੋਸਤੋ, ਬਾਕੀ ਕੱਦ ਕਾਠ ਵੀ ਸੋਹਣਾ। ਉਮਰ ਦੇ ਹਿਸਾਬ ਨਾਲ ਕੱਦ ਕਾਠ ਹੁਣ ਵੀ ਸੋਹਣਾ, ਜਦੋਂ ਉਹਨੂੰ ਇਹ ਹੋਰ ਉਮਰ ਚ ਆਊਗੀ ਤੇ ਕੱਦ ਇਸ ਝੋਟੀ ਨੇ ਬਹੁਤ ਚੰਗਾ ਕਰਨਾ। ਬਾਕੀ ਮੂੰਹ ਮਾਂ ਦੀ ਸੋਹਣੀ ਹੈ, ਮੂੰਹ ਲੰਬਾਈ ਦੇ ਵਿੱਚ ਹੈ, ਬਾਕੀ ਧੌਣ ਵਗੈਰਾ ਕਾਫੀ ਲੰਬਾਈ ਦੇ ਵਿੱਚ ਹੈ। ਲੰਮੀ ਲੱਤ ਦੀ ਦੋਸਤੋ ਕੱਟੀ ਹੈ ਇਹ, ਚੰਗਾ ਕੱਦ ਕਾਠ ਕਰਨ ਵਾਲੀ ਹੈ। 2 ਸਾਲ ਉਮਰ, ਦੰਦੋਂ ਖੀਰੀ ਹੈ ਦੋਸਤੋ। ਪੁੜੇ ਪਾੜੇ ਇਸ ਝੋਟੀ ਦੇ ਵੀ ਬਿਲਕੁਲ ਚੱਕਵੇਂ ਹੋਣਗੇ, ਠੀਕ ਹੈ। ਤੇ ਵੈਸੇ ਸੰਭੀ ਹੈ ਕੱਟੀ ਇਹ। ਥਣ ਸਾਫ਼ ਹੋਣਗੇ ਦੋਸਤੋ, ਚੈੱਕ ਕਰਾ ਦਿੰਨਾ ਤੁਹਾਨੂੰ। ਤੀਜੇ ਨੰਬਰ ਵਾਲੀ ਕੱਟੀ ਦਿਖਾਈ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੇ ਆਹ ਲਓ ਦੋਸਤੋ, ਥਣ ਚੈੱਕ ਕਰ ਸਕਦੇ ਹੋ। ਬਾਕੀ ਥਣ ਬਿਲਕੁਲ ਬਰਾਬਰ ਦੇ ਹੋਣਗੇ, ਬਾਕੀ ਥਣਾਂ ਦਾ ਸਾਈਜ਼ ਵੀ ਬਿਲਕੁਲ ਬਰਾਬਰ ਦਾ ਹੋਊਗਾ। ਪੁੜੇ ਸੋਹਣੇ ਆ, ਬਿਲਕੁਲ ਗੋਲ ਪਿੱਛੇ ਦੀ ਕੱਟੀ ਆ ਇਹ ਤੇ ਸਿੰਗਾਂ ਦੀ ਵੀ ਪ੍ਰੋਪਰ ਸ਼ੌਕੀਨ ਹੋਊਗੀ, ਬਿਲਕੁਲ ਛੋਟੇ ਸਿੰਗ ਤੇ ਨਾਲ ਹੀ ਗੋਲ ਕੀਤੇ ਵੇ ਆ। ਇਸ ਤੋਂ ਇਲਾਵਾ ਚੌਥੇ ਨੰਬਰ ਤੇ ਜਿਹੜੀ ਦੋਸਤੋ ਕੱਟੀ ਤੁਹਾਨੂੰ ਦਿਖਾਉਣਾ, ਕੱਟੀ ਇਹ ਵੀ ਬਹੁਤ ਸੁਨੱਖੀ ਆ, ਬਰੀਕੀਆਂ ਦੇ ਵਿੱਚ ਕੱਟੀ ਚੰਗੀ ਆ। ਖੋਲਿਆ ਬਾਈ ਇਹਨੂੰ ਵੀ, ਕੱਢ ਲਿਆ ਬਾਹਰ। ਇਹ ਵੀ ਕੱਟੀ ਬਿਲਕੁਲ ਠੰਡੇ ਸੁਭਾਅ ਦੀ ਹੈ ਤੇ ਬਿਲਕੁਲ ਨਿੱਕੇ ਸਿੰਗ ਦੀ ਹੈ।
2 ਸਾਲ ਹੀ ਉਮਰ ਇਹਦੀ ਆ ਬਾਈ।
ਅੱਛਾ, 2 ਸਾਲ ਦੀ ਇਹ ਹੈ।
ਹਾਂ ਬਾਈ।
ਇਹ ਵੀ ਖੀਰੀ ਹੋਊਗੀ?
ਹਾਂਜੀ ਬਾਈ, ਖੀਰੀ ਹੋਊਗੀ।
ਠੀਕ ਹੈ ਦੋਸਤੋ, ਬਾਕੀ ਕੱਟੀ ਦਾ ਸਿੰਗ ਚੈੱਕ ਕਰੋ ਜੀ, ਠੀਕ ਹੈ। ਬਿਲਕੁਲ ਨਿੱਕੇ ਸਿੰਗ ਦੀ ਹੈ ਜੀ, ਠੀਕ ਹੈ। ਤੇ ਜੇ ਦੂਰ ਖੜ ਕੇ ਵੇਖੀਏ ਤਾਂ ਸਿੰਗ ਦਾ ਪਤਾ ਹੀ ਨਹੀਂ ਲੱਗਦਾ ਵੀ ਹੈਗਾ ਕਿ ਨਹੀਂ ਨਾਲ। ਬਾਕੀ ਢਾਂਚਾ ਸੋਹਣਾ ਇਸ ਕੱਟੀ ਦਾ ਵੀ, ਇਹ ਵੀ ਠੰਡੇ ਸੁਭਾਅ ਦੀ ਕੱਟੀ ਹੈ, ਚੰਗਾ ਕੱਦ ਕਾਠ ਕਰਨ ਵਾਲੀ ਹੈ। 2 ਸਾਲ ਉਮਰ ਹੈ, ਲੰਮੀ ਲੱਤ ਦੀ ਦੋਸਤੋ ਕੱਟੀ ਹੈ ਇਹ, ਠੀਕ ਹੈ। ਤੇ ਬਾਕੀ ਬਰੀਕੀਆਂ ਦੀ ਇਹ ਵੀ ਕੱਟੀ ਚੰਗੀ ਹੈ। ਮੂੰਹ ਮਾਂ ਦੀ ਦੋਸਤੋ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਗੋਲ ਸਿੰਗ ਦੀ, ਠੀਕ ਹੈ। ਤੇ ਕੱਟੀ ਸੁਨੱਖੀ ਹੈ ਇਹ। ਪੁੜਿਆਂ ਦੀ ਬਣਾਵਟ ਚੈੱਕ ਕਰ ਸਕਦੇ ਹੋ, ਮਗਰੋਂ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਚੌੜਾਈ ਦੇ ਵਿੱਚ ਹੋਣਗੇ। ਇਹ ਚੌਥੇ ਨੰਬਰ ਵਾਲੀ ਕੱਟੀ ਹੈ ਦੋਸਤੋ, 2 ਸਾਲ ਉਮਰ ਤੇ ਪੁੜਿਆਂ ਪੜਿਆਂ ਦੀ ਬਿਲਕੁਲ ਚੌੜਾਈ ਦੇ ਵਿੱਚ ਹੋਣਗੇ, ਚੱਕਵੇਂ ਪਿੱਛੇ ਦੀ ਹੋਊਗੀ ਤੇ ਥਣ ਝੋਲੀ ਇਸ ਕੱਟੀ ਦੀ ਵੀ ਦੋਸਤੋ ਸਾਫ਼ ਸੁਥਰੀ ਹੈ। ਰੇਟ ਦੋਸਤੋ ਚਾਰੇ ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜਾ ਵੀ ਜਾਨਵਰ ਪਸੰਦ ਆਵੇ ਤਸੱਲੀ ਕਰਕੇ ਖਰੀਦ ਲਿਓ ਤੇ ਰੇਟ ਜਾਇਜ਼ ਹੀ ਹੋਣਗੇ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।